ਬੜੀਆਂ ਬੜੀਆਂ ਗੱਡੀਆਂ ਵਿੱਚ ਬੈਠੀ।
ਆ ਲੜਦੇ ਆ ਮੇਰੇ ਨਾਲ।
ਅੱਜ ਨੂੰ ਬੜੀ ਡਾਕਟਰਨੀ ਹੁੰਦੀ।
ਹਾਂ, ਨਾ ਬੜੀ ਗੱਡੀ ਵਿੱਚ ਫੌਜ ਉਹਨਾਂ ਵਿੱਚ ਬੈਠ ਡੈਡੀ ਦੇ ਆ ਕੀ ਪਤਾ।
ਜੇ ਪੜ੍ਹ ਲੈਂਦੀ। ਉਂਗਲੀਆਂ ਦੀ ਕਹਿੰਦੀ ਸਰਜਰੀ ਕਰਾਈ।
ਜੁਝਾਰ ਕਹਿੰਦਾ ਜੇ ਮੰਮੀ ਡਾਕਟਰ ਨਹੀਂ ਹੁੰਦੀ, ਡੈਡੀ ਤੇਰਾ ਕੀ ਬਣਦਾ? ਫੇਰ ਤੁਹਾਡਾ ਕੀ ਬਣਦਾ? ਸੱਚੀ ਗੱਲ ਆ, ਫੇਰ ਤੁਹਾਡੇ ਨਾਲ ਥੋੜੀ ਉੱਥੇ ਵਿਆਹ ਕਰਾਉਂਦੀ।
ਫਿਰ
ਵਿਆਹ ਮੇਰੇ ਨਹੀਂ ਹੋਣਾ ਸੀ।
ਨਹੀਂ ਸੀ ਹੁੰਦਾ।
ਸੰਜੋਗ ਤਾਂ ਗਾਉਂ ਜੋੜ ਕੇ ਹੋਏ ਸੀ, ਮਿਲੇ ਹੋਏ ਸੀ।
ਨਹੀਂ, ਜੇ ਇੱਕ ਵਾਰੀ ਦੇਖ ਦਿਖਾਈਆ ਵੀ ਕਰ ਦਿੰਦੇ ਨਾ, ਵਿਆਹ ਫੇਰ ਵੀ ਨਹੀਂ ਸੀ ਹੋਣਾ।
ਜੋੜੀ ਕਿਵੇਂ ਬਣਦੀ?
ਮੰਮੀ।
ਤੁਸੀਂ ਤਾਂ ਦੇਖ ਦਿਖਾਈਆ ਨਹੀਂ ਕਰਿਆ।
ਕੋਈ ਤੈਨੂੰ ਮਦਰਾ ਮਿਲਦਾ ਦੀ, ਕੋਈ ਉੱਚਾ ਮਿਲਦਾ। ਮੈਂ ਮਦਰੇ ਨਾਲ ਹੀ ਵਿਆਹ ਕਰਾਉਣਾ ਮੈਂ
ਸੱਚੀ।
ਜੋ ਮਰਜ਼ੀ ਆ, ਜੋ ਮਰਜ਼ੀ ਸੀ ਹੈ, ਜੋ ਮਰਜ਼ੀ ਜਿਵੇਂ ਮਰਜ਼ੀ ਸੀ।
ਉੱਚੇ। ਹੈਂ? ਤੇ ਮਾਂ ਪਿਓ ਨੇ ਸੋਚਿਆ ਵੀ ਕੁੜੀ ਤਾਂ ਘਰੇ ਬੈਠੀ,
ਕੁੜੀ ਤਾਂ ਇੱਥੇ ਹੀ ਰਹਿ ਜਾਵੇ, ਇਹ ਤਾਂ ਕਿਸੇ ਨੂੰ ਪਸੰਦ ਨਹੀਂ ਕਰਦੀ ਹੈ।
ਵੀ ਆਪਾਂ ਇਹਦਾ ਬਿਨਾਂ ਦੇਖੇ ਹੀ ਕਰੋ।
ਫਾਹਾ ਵੜਦਾ।
ਤੁਸੀਂ ਦੇਖਿਆ ਸੀ ਕਿਸੇ ਨੂੰ?
ਹਾਂ, ਦੇਖਿਆ।
ਤੁਸੀਂ ਦੇਖਿਆ ਸੀ? ਤੁਸੀਂ ਕਿੰਨੀਆਂ ਕੁੜੀਆਂ ਦੇਖ ਕੇ ਛੱਡੀਆਂ ਸੀ?
ਉਹ ਸਾਡੇ ਤਾਂ ਬਿਸਕੁਟ ਖਾ ਕੇ ਮੁੜ ਜਾ, ਕੁੜੀ ਤਾਂ ਢਿੱਡਾਂ 'ਚ ਆ ਜਾਂਦੀ ਸੀ। ਮੈਂ ਸਾਗ ਕਰਾਉਣਾ ਬਾਬਾ, ਬਿਸਕੁਟ ਨਹੀਂ ਖਾ ਕੇ।
ਫਿਰ ਆਇਆ ਮੰਮੀ ਦਾ ਮਾਸੜ।
ਕੌਣ? ਮਾਸੜ ਥੋੜੀ ਆਇਆ ਸੀ।
ਕੀ ਨਹੀਂ, ਟੀਚਰ।
ਮੌਸਰ ਦਾ
Teacher, master.
ਹਾਂ,
ਮਾਸਟਰ ਕਹਿੰਦਾ ਕਰਾਉਣਾ ਸਾਕ, ਸਰੋਂ ਘੱਟ ਜੇ ਸਰੋਂ ਇਕੱਠੀ ਕਰਦੀ ਹੈ ਤੇ ਬੰਦਾ ਲਿਆਉਣਾ।
ਇਹਨਾਂ ਨੇ ਸਾਰਾ ਘਰ ਲਿਸ਼ਕਾ ਲਿਆ, ਕਹਿੰਦੇ ਚਮਕਾ ਲਿਆ, ਮਾਸਟਰ ਮੁੜ ਕੇ ਹੀ ਨਹੀਂ ਆਇਆ। ਮਾਸਟਰ ਤਾਂ ਕੀ ਦੀ, ਮਾਸਟਰ ਤਾਂ ਤਿੱਤਰ ਹੀ ਸੀਗੀ, ਕਦੇ ਇੱਥੇ ਕਦੇ ਉੱਥੇ।
ਸਰੋਂ ਉਹ ਸਰੋਂ ਹਫਤਾ ਕਿਸੇ ਨੇ ਹੱਥੇ ਨਾ ਲਾਇਆ, ਸਾਕ ਵਾਲਿਆਂ ਨੇ,
ਕਹਿ ਦੇਣ ਪਈ ਰਹੀ ਸਰੋਂ।
ਸਾਕ ਵਾਲਿਆਂ ਨੇ ਆਉਣਾ। ਉਹ ਫਿਰ ਹਫ਼ਤੇ ਮਗਰ ਵੀ ਇੱਥੇ ਨੀ ਕਿਸੇ ਨੇ ਆਉਣਾ, ਤੁਸੀਂ ਸਰੋਂ ਕੱਟੋ।
ਅੱਛਾ, ਕਹਿ ਨਾ ਮਾਸਟਰ ਕੀ ਤੁਹਾਨੂੰ ਕਹਿ ਕੇ ਚਲਿਆ ਗਿਆ ਸੀ ਵੀ ਮੈਂ ਸਾਕ ਕਰਾਉਣਾ ਨਾ?
ਮੈਂ ਲਿਆਉਣਾ ਕਹਿੰਦਾ ਅੱਜ ਬੰਦਾ,
ਫਿਰ ਤੁਸੀਂ ਆਏ ਵੀ ਸੋਚਦੇ ਵੀ ਐਡੀ ਛੇਤੀ ਬੰਦਾ ਕਿੱਥੋਂ ਪ੍ਰਗਟ ਕਰ ਲਿਆ, ਉਹ ਵੀ ਲੱਭ ਕੇ ਹੀ ਲੈ ਕੇ ਆਊ।
ਕੀ ਪਤਾ ਹੁੰਦਾ ਮੈਂ ਕਿਹਾ ਇਹਦਾ।
ਉਹ ਪਹਿਲਾਂ ਪਤਾ ਹੋ ਭਾਈ, ਇਹ ਪੱਤੇ ਦੀ ਕੁੜੀ ਆਈ ਨੇ ਟੋਕ ਦੋ।
ਮੈਂ ਕਿਹਾ ਦੇਖ ਲਾ ਕਿਤੇ ਮਖੌਲ ਨਾ ਕਰਦੀ। ਮੈਂ ਕਿਹਾ ਆੜੀ ਤੋਂ ਵੀ ਨਾ ਕੋਈ ਲੈ ਆਊ।
ਫਿਰ ਹੋ ਗਿਆ।
ਹੋ ਗਿਆ ਐਡੀ ਛੇਤੀ ਕਿੱਥੇ, ਅਜੇ ਤਾਂ ਕਹਾਣੀ ਸ਼ੁਰੂ ਹੋਈ ਆ।
ਐਡੀ ਛੇਤੀ ਇਹ ਤਾਂ ਕੁੜੀ ਲੰਬੜਾਂ ਦੀ,
ਅਜੇ ਤਾਂ ਕਹਾਣੀ ਚੱਲੀ ਆ।
ਇਹਦਾ ਧੋਖੇ ਨਾਲ ਹੋ ਗਿਆ ਵਿਆਹ ਤਾਂ। ਤਾਂ ਹੀ ਤਾਂ ਹੁਣ ਜਦੋਂ ਮਾਸਟਰ ਆਇਆ ਸੀ, ਆਪਾਂ ਉਹਨੂੰ ਲਾਂਭਾ ਦਿੱਤਾ ਵੀ ਮੇਰੇ ਨਾਲ ਧੋਖ ਕਮਾ ਗਈ ਤੁਸੀਂ।
ਰਾਪੇ ਤੋਂ ਰਾਪੇ ਤੋਂ ਬਹੁਤ ਤਕੜੇ ਦਿੱਤੇ ਆ।
ਮੈਂ ਆਪਦੇ ਮਾਪਿਓ ਨਾਲ ਵੀ ਰੋਜ਼ ਲੜ ਪੰਨੀ ਆ। ਜਿੱਦਣ ਮੈਨੂੰ ਗੁੱਸਾ ਚੜ ਜਾ, ਮੈਂ ਆਪਦੀ ਮਾਂ ਨਾਲ ਲੜ ਪੰਨੀ ਆ।
ਅੰਨੇ ਕਦੇ ਕਦੇ ਫਿਰ ਤਾਂ ਕੋਲੀਆਂ ਕੋਲੀਆਂ ਜਾਂਦੀਆਂ।
ਨਹੀਂ ਨਹੀਂ, ਜਮਾਈ ਤਾਂ ਚੰਗਾ
ਬਾਲਾ ਚੰਗਾ ਜਮਾਈ ਉਹਨਾਂ ਦਾ, ਉਹਨਾਂ ਨੂੰ ਵੀ ਪਤਾ ਹੀ ਆ ਵੀ ਕਿੰਨਾ ਚੰਗਾ।
50%।
ਹੈਂ, ਕੁੜੀ ਬਹੁਤੀ
ਉਹਨਾਂ ਨੂੰ ਵੀ ਪਤਾ ਹੀ ਆ ਵੀ ਕਿੰਨਾ,
50%।
ਚੰਗੀ
ਸਭ ਨੂੰ ਪਤਾ। ਕੁੜੀ ਨੇ ਤੁਹਾਡਾ ਕੀ ਵਿਗਾੜਤਾ, ਪਹਿਲਾਂ ਇਹ ਦੱਸ।
ਹੈ।
ਕੁੜੀ ਨੇ ਕੀ ਵਿਗਾੜਤਾ? ਬਣਾਇਆ ਹੀ ਆ।
ਤੇ ਜਮਾਈ ਨੇ ਕੀ ਵਿਗਾੜਤਾ?
ਜਮਾਈ ਹੈਗਾ ਸੀ, ਹੋਰ ਮੈਂ ਤਾਂ ਸੁਣਦਾ ਸੀ ਕੁਛ।
ਕਮਾਈ ਨਹੀਂ ਬਾਈ, ਪੈਸੇ ਕਮਾ ਦੇ ਤੈਨੂੰ ਇੱਥੇ
ਕੀ ਸੁਣਦਾ ਸੀ?
ਉਹ ਤਾਂ ਉਹ ਗੱਲ ਹੋ ਗਈ, ਸੌਰੀ ਮੈਂ ਤੇ ਉਹ ਕਹਿੰਦਾ ਨਹੀਂ ਬੱਬੂ, ਸੌਰੀ ਮੰਗ ਭਾਬੀਆਂ ਤੋਂ।
ਰੱਖ ਲਿਆ ਤੇ ਅੱਜ।
ਕਹਿੰਦੀ ਸੌਰੀ ਮੰਗਦੀ ਮੇਰੀ ਜੁੱਤੀ।
ਕਦੇ ਓਏ ਓਏ ਕਦੇ
ਤੈਨੂੰ ਮੁਬਾਰਕ ਤੇਰੀਆਂ ਭਾਬੀਆਂ। ਇਹ ਐਡੀਆਂ ਮੀਸਣੀਆਂ ਕੀ ਕਹਿੰਦੀ ਹੁੰਦੀ ਆ?
ਇੰਨੀਆਂ ਮੀਸਣੀਆਂ, ਇੰਨੀਆਂ ਸਾਊ ਨਹੀਂ ਹੈਗੀ।
ਇਹ
ਇੰਨੀਆਂ ਕਹਿੰਦੀ।
ਮੰਮੀ, ਇਹ ਡਾਇਲੋਗ ਤਾਂ ਸਾਡੀ ਮੰਮੀ ਉੱਤੇ ਜਾਵਾਂ ਲੱਗ।
ਉਹ ਤਾਂ ਜਮਾ ਲੱਗਦਾ। ਕਹਿੰਦਾ ਪਾਣੀ ਦਿਆ ਕਰ, ਕਹਿੰਦਾ ਮੇਰੀਆਂ ਭਤੀਜੀਆਂ ਨੂੰ ਪੜ੍ਹ ਕੇ ਆਈਆਂ ਨੂੰ ਵੀ ਮੇਰੇ ਤੋਂ ਸਾਲ ਡੇਢ ਡੇਢ ਸਾਲ ਛੋਟੀਆਂ ਨੇ। ਮੈਂ ਫੇਰ ਕੀ ਹੋਇਆ ਜੇ ਮੇਰੇ ਮਾਪਿਆਂ ਨੇ ਮੇਰਾ ਵਿਆਹ ਕਰਤਾ ਹੈ?
ਪੜ੍ਹ ਲੈਂਦੀ ਤਾਂ ਇਹ ਤਾਂ ਤੈਨੂੰ ਕਹਿੰਦੀ ਜੇ ਕਿਤਾਬ ਨਹੀਂ ਹੈਗੀ।
ਮੈਂ ਨੌਕਰ ਸੀ ਉਹਨਾਂ ਦੀ, ਉਹਨਾਂ ਨੂੰ ਪਾਣੀ ਦਿੰਦੀ। ਹੁਣ ਤਾਂ ਹੀ ਡਾਲਰ ਪਵਾ ਲਿਆ ਕਰ, 100 ਡਾਲਰ ਮਹੀਨੇ ਮਗਰੋਂ ਉਹਨਾਂ ਤੋਂ ਪਵਾ ਲਿਆ ਕਰ।
ਭਾਈ ਆਪ ਜੀ ਢੱਲੇ ਕੱਟਦੀਆਂ ਹੀ।
ਉਹ ਤਾਂ ਆਪ ਇੱਥੇ ਧੱਕੇ ਖਾਂਦੀਆਂ ਨੇ।
ਖਾਣ ਨਾ ਖਾਣ ਸਾਨੂੰ ਕੀ।
ਉਹਨਾਂ ਦੇ ਕੋਲ।
ਮੁੜ ਕੇ ਉਸੇ ਕਿਨਾਰੇ ਆ ਗਈਆਂ।
ਸਤਿ ਸ੍ਰੀ ਅਕਾਲ ਦਾ ਵੀ ਭਾਅ ਨਹੀਂ ਜਿਨ੍ਹਾਂ ਪਿੱਛੇ ਮੇਰੇ ਨਾਲ ਲੜਦਾ ਸੀ।
ਹਾਂ, ਖੂਹ ਨੂੰ ਮਿੱਟੀ ਖੂਹ ਲੱਗ ਗਈ।
ਧੋ ਕਮਾ ਕੇ ਗਈਆਂ ਤੀ। ਆਪਾਂ ਤਾਂ ਸਾਫ਼ ਸਾਫ਼ ਕਹਿੰਦੇ ਆ, ਧੋ ਕਮਾ ਕੇ ਜਿਹੜਾ ਬੰਦਾ ਜਾਵੇ ਉਹ ਫਿਰ ਇੱਥੇ ਹੀ ਧੱਕੇ ਖਾਵੇ।
ਉਹ ਮੰਮੀ, ਮੰਮੀ, ਉਹ ਫਿਰ ਇਹ ਕੱਲ
ਅਸੀਂ ਕਿਸੇ ਨਾਲ ਧੋਖਾ ਤਾਂ ਨਹੀਂ ਕਰਿਆ, ਆਪਦੀ ਹੱਕ ਦੀ ਕਮਾਈ ਆ। ਆਪਦਾ ਹੱਕ ਛੱਡੋ ਨਾ ਤੇ ਕਿਸੇ ਦਾ ਹੱਕ ਹੜੱਪੋ ਨਾ। ਅਸੀਂ ਨਹੀਂ ਕਿਸੇ ਦਾ ਹੱਕ ਹੜੱਪਦੇ, ਹੱਕ ਦਾ ਹੱਕ ਤਾਂ ਲੈਣਾ ਹੀ ਸੀ।
ਮੰਮੀ, ਤੇਰੀ ਪੈਰ ਆਈ ਚੀਚੀ ਵੱਡੀ ਹੋਈ ਹੈ।
ਹਾਂ, ਮੈਂ ਗੱਲ ਪਤਾ ਕਿੱਥੋਂ ਤੁਰੀ ਸੀ? ਜੁਝਾਰ ਕਹਿੰਦਾ ਮੰਮਾ ਤੁਹਾਡੀ ਪੈਰ ਦੀ ਆਹ ਉਂਗਲ ਬਹੁਤ ਛੋਟੀ ਆ।
ਚੀਚੀ ਚੀਚੀ।
ਮੈਂ ਇਹਨੂੰ ਕਿਹਾ ਵੀ ਐਂ ਕਰਕੇ ਇਹ ਵੱਡੀਆਂ ਗਈਆਂ। ਕਹਿੰਦਾ ਫੇਰ ਨਹੁੰ ਕਿਵੇਂ ਆ ਗਏ ਹਨਾ? ਇਹ ਕਹਿੰਦੇ ਨਹੁੰ ਕਿਵੇਂ? ਮੈਂ ਕਿਹਾ ਸਰਜਰੀ ਕਰਾਤੀ। ਕਹਿੰਦੇ ਕਰਾਈ ਆ ਸਰਜਰੀ ਤੈਨੂੰ। ਕਹਿੰਦੇ ਤੈਨੂੰ ਪੜਾਇਆ ਤਾਂ ਹੈ ਨਹੀਂ।
ਕਿਤਾਬ ਤੈਨੂੰ
ਨਹੀਂ, ਚੱਲ ਚੱਲ ਇੱਕ ਮਿੰਟ, ਮੈਨੂੰ ਮੇਰੇ ਮਾਂ ਪਿਓ ਨੇ ਨਹੀਂ ਪੜਾਇਆ। ਤੁਹਾਡੀ ਡਿਗਰੀ ਕਿੱਥੇ ਆ?
ਆਪ ਇਹ ਕੀ ਆ ਕੀ ਕਰ
ਇਹ ਤਾਂ ਕਿਤਾਬ ਖੋ ਗਈ,
ਤੁਹਾਡੇ ਡਿਗਰੀ ਕਿੱਥੇ ਆ? ਲਿਆਓ ਦੋ।
ਲਪੋਟ ਕਰ।
ਕੋਈ ਚੱਕ ਕੇ ਲੈ ਗਿਆ।
ਬਾਪੂ ਜੀ ਕਹਿੰਦੇ ਟਰੈਕਟਰ ਭਾਬੀ ਤੇ ਲੈਤਰ ਤਲੈਤਰ ਕਰਦਾ ਸਕੂਲੋਂ ਭੱਜਿਆ, ਮੁੜ ਕੇ ਸਕੂਲ ਹੀ ਨਹੀਂ ਗਿਆ। ਟਰੈਕਟਰ ਟਰੈਕਟਰ ਨਿੱਕਾ ਜਿਹਾ ਸੀਗਾ, ਕਹਿੰਦੇ ਟਰੈਕਟਰ ਤੇ ਚੌਚ ਜੱਟ ਸਕੂਲ ਛੱਡ ਆਇਆ ਹੈ। ਕਹਿੰਦੇ ਮੁੜ ਕੇ ਸਕੂਲ ਹੀ ਨਹੀਂ ਗਿਆ, ਟਰੈਕਟਰ ਕਾਹਦਾ ਲੈ ਲਿਆ।
ਹਾਂ, 10ਵੀਂ ਦੇ ਬਾਅਦ ਕੀ ਆਈ?
ਕਿੰਨੇ ਪੜ੍ਹੇ, ਕਿੰਨੇ ਤੇ ਡਿਗਰੀ ਕਰ ਲਈ ਤੁਸੀਂ? ਕਾਲਾ ਕੋਟ ਪਾ ਕੇ ਡਿਗਰੀ ਕਰੀ ਹੈ ਜੱਟ ਨੇ।
ਅੱਠ ਚੌਕਾ 32, 32 ਜਮਾਤਾਂ ਪੜ੍ਹ ਗਈ।
ਨਿਆਣੇ ਪੜ੍ਹਾਏ ਨੇ ਅੱਠ। ਆ ਅੱਠਵਾਂ ਆ,
ਨਾ,
ਉਹ ਕੀ ਆ?
ਆ
ਨਹੀਂ, ਅਜੇ ਜੁੱਤੀ ਕਰਾਉਣੀ ਆ।
ਅੱਠ ਜਮਾਤਾਂ ਮੈਂ ਪੜ੍ਹਿਆ ਹੋਇਆ ਪੂਰੀਆਂ।
ਅੱਠਵਾਂ, ਅੱਠਵਾਂ ਆ।
ਆਈ ਕਰਦੇ ਬੜੇ
ਆਪਦੇ ਤਾਂ ਦੋਏ ਪੜ੍ਹਾਏ ਨੇ, ਬਾਕੀ ਤਾਂ ਲੋਕਾਂ ਦੇ ਪੜ੍ਹਾਤੇ।
ਲੋਕਾਂ ਦੇ ਪੜ੍ਹਾਤੇ।
ਆ ਲੋਕ ਜਾਣ ਜਾਂਦੇ ਇਹਦੇ ਤਾਂ ਅੱਟ ਨਿਆਣੇ ਨੇ।
ਚੱਲ ਛੱਡੋ, ਬਲੌਗ ਸ਼ੁਰੂ ਕਰਨਾ ਸੀ ਉਹੀ ਹੋਰ ਇਹ ਗੱਲਾਂ ਕਰ ਰਹੇ। ਮੈਂ ਤਾਂ ਬਲੌਗ ਸ਼ੁਰੂ ਕਰਨ ਲੱਗੀ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਜਿਹੜਾ ਬਲੌਗ ਆ ਸ਼ੁਰੂ ਕਰ ਲਿਆ ਤੇ ਰੌਲਾ ਰੱਪਾ ਤੁਸੀਂ ਸੁਣ ਲਿਆ। ਤੇ ਇਹ ਮੇਰੇ ਨਾਲ ਲੜਦੇ, ਮੈਨੂੰ ਮਿਹਣੇ ਬਹੁਤ ਦਿੰਦੇ ਨੇ ਇਹ।
ਮੰਮੀ, ਦੇਖ ਆਪਾਂ
ਪੜ੍ਹਾਈ ਦੇ ਮਾਮਲੇ ਤਾਂ ਖਾਸ ਕਰ ਮਿਹਣੇ ਦਿੰਦੇ ਆ, ਤੂੰ ਪੜ੍ਹ ਲੈਂਦੀ, ਤੂੰ ਪੜ੍ਹ ਲੈਂਦੀ।
ਮੰਮੀ,
ਸੱਚੀ ਗੱਲ ਆ, ਜੇ ਮੈਂ ਪੜ੍ਹੀ ਹੁੰਦੀ ਅੱਜ ਇੱਥੇ ਨਾ ਹੁੰਦੀ।
ਮੰਮੀ, ਇਹ ਦੇਖ ਆਪਾਂ ਇੱਥੇ,
ਹੋਣਾ ਤਾਂ ਮੇਰੇ ਨਾਲ ਹੀ ਤੀ।
ਹੁਣ ਇੱਥੇ ਬੈਠੇ ਜਹਾਰ ਨੇ ਗੂਗਲ ਤੇ ਸਰਚ ਮਾਰ ਲਈ।
ਇਹ ਇੱਥੇ ਬੈਠੇ ਆ। ਆ
ਇੱਥੇ ਬੈਠੇ ਅਸੀਂ ਲੜ ਰਹੇ ਹਾਂ, ਇੱਥੇ ਬੈਠੇ ਅਸੀਂ ਲੜ ਰਹੇ ਹਾਂ।
ਵੇ ਬਸ ਬੰਦ ਕਰ ਗੂਗਲ।
ਗੂਗਲ ਤੇ ਕੱਢੀ ਬੈਠਾ।
ਮੰਮੀ, ਤੂੰ ਕੀ ਵੋਟ ਪਾ ਮੇਰੀ?
ਵੋਟ ਮੈਂ ਤਾਂ ਨਹੀਂ ਕਿਸੇ ਨੂੰ ਵੀ ਪਾਉਣੀ।
ਕਿਹੜੀ ਪਾਰਟੀ ਨੂੰ?
ਮੇਰੀ ਇੱਕੋ ਇੱਕ ਤਾਂ ਵੋਟ ਆ, ਮੈਂ ਤਾਂ ਸਾਂਭ ਕੇ ਰੱਖੂੰਗੀ,
ਜਿਹੜਾ ਮੀਂਹ ਪਵਾ ਦੂ
ਜਿਹੜਾ ਗਰਮੀ ਘਟਾ ਦੂ।
ਉਹ ਹੈਗੀ ਆ ਕਾਂਗਰਸ, ਬੱਚੇ ਨੂੰ ਵੋਟ ਪਾਇਓ।
ਉਹਨੂੰ ਵੋਟ ਪਾ ਦੋ।
ਹੁਣ ਬੱਦਲ ਕਿੱਥੇ ਗਿਆ ਤੇ ਬਿਜਲੀ ਤਾਰ
ਮੈਂ ਨਹੀਂ ਜਾਣਾ ਵੋਟ ਪਾਉਣ। ਮੇਰੇ ਨਾ ਆਹ ਉੱਪਰੋਂ ਇੱਥੋਂ ਕੰਨ ਬੰਨੇ ਹੋਏ ਸੀ ਤੇ ਉਹ ਵਾਲੀਆਂ ਖੋਲਤੀਆਂ, ਮੁੜ ਕੇ ਪਾਈਆਂ ਹੀ ਨਹੀਂ। ਜਿੱਦਾਂ ਆਹ ਪਾਈਆਂ ਹੋਈਆਂ ਛੋਟੀ ਛੋਟੀਆਂ, ਦੋ ਥਾਂ ਤੋਂ ਬੰਨੇ, ਤਿੰਨ ਥਾਂ ਤੋਂ ਕੰਨ ਬੰਨੇ ਹੋਏ ਨੇ ਮੇਰੇ, ਇੱਥੋਂ, ਇੱਥੋਂ, ਇੱਥੋਂ। ਆਹ ਇੱਥੇ ਕਿੱਲ ਜਿਹਾ ਰੜਕਦਾ, ਅੱਜ ਕੰਨ ਦੁਖਦਾ।
ਅੱਛਾ ਪਾ। ਅੱਛਾ ਪਾ।
ਉਹ ਲਿਆਈਏ ਫੇਰ ਸੂਲ।
ਕੀ? ਸੂਲਾ, ਸੂਲ ਨਾਲ ਗਲੀ ਤਾਂ ਹੈਗੀ ਆ, ਮਤਲਬ ਕਿੱਲ ਜਿਹਾ ਬਣਿਆ ਇਹਦੇ ਵਿੱਚ।
ਵਿੱਚ ਇਹਦਾ ਕਿੱਲ ਬਣ ਗਿਆ।
ਆ ਤੇ ਹਾਂ, ਇਹ ਮੈਨੂੰ ਲੱਗਦਾ ਪੱਕ ਨਾ ਜਾਵੇ।
ਕਦੇ ਪਾਈ ਨਹੀਂ ਨਾ।
ਕੰਨ ਦੁਖਦਾ ਇੱਧਰੋਂ ਤਾਂ ਠੀਕ ਆ।
ਮਸ਼ੀਨ ਦਾ ਤੇਲ
ਇਹ ਗਲੀਆਂ ਹੈਗੀਆਂ ਕਿ ਬੰਦ ਹੋ ਗਈਆਂ?
ਬੰਦ।
ਬੰਦ ਹੋ ਗਈਆਂ। ਚਲ ਕੋਈ ਨਾ, ਜਿੱਦਣ ਹੁਣ ਗਈ ਸੁਨਿਆਰੇ ਤੋਂ ਪਵਾ ਕੇ ਆਉ। ਹੈਗੀ ਆ ਇੱਦਾਂ ਦੀ।
ਸਰਿਆਣੇ ਨੂੰ ਕੱਟ ਦਿੱਤਾ।
ਆ ਮੁਰਕੀਆਂ ਜਿਹੀਆਂ ਹੈਗੀਆਂ ਨੇ ਮੇਰੇ ਕੋਲ।
ਮੰਮੀ, ਮੰਮੀ ਵੀਰੇ ਦੇ ਆਪ ਹੀ ਨਿਕਲ ਆਈ ਸੀ ਇੱਕ ਵਾਰੀ ਕੰਨ ਚ ਗਲੀ।
ਗਲੀ ਤੇਰੇ ਵੀ ਨੇ।
ਹੈ ਮੇਰੇ?
ਦੋਹਾਂ ਕੰਨਾਂ 'ਚ ਗਲੀਆਂ ਤੇਰੇ।
ਮੇਰੇ ਕਿਉਂ ਕਟਾਈਆਂ ਹੋਈਆਂ ਨੇ ਫਿਰ?
ਤੂੰ ਪਹਿਲੇ ਜਨਮ ਦੇ ਵਿੱਚ ਭਗਤ ਹੋਵੇਂਗਾ, ਮੁੰਦਰਾਂ ਪਾਈਆਂ ਹੋਣਗੀਆਂ। ਹੈਗੀਆਂ ਨੇ ਇਹਦੇ, ਆ ਦੇਖ।
ਪੂਰੀ ਅੱਧਾ ਤੱਕ ਇੱਥੇ ਤੱਕ ਨੇ ਇਹ ਕਟਾਈਆਂ।
ਚਲੋ ਜੀ, ਦੇਖਦੇ ਆ, ਮਿਲਦੇ ਆ, ਕੋਈ ਕੰਮ ਕਾਰ ਕਰਦੇ ਆ। ਟਾਈਮ ਤਾਂ ਸ਼ਾਮ ਦੇ 5 ਵੱਜ ਗਏ। ਅੱਜ ਬਲੌਗ ਹੀ ਸ਼ੁਰੂ ਕੀਤਾ, ਮੈਂ ਸੌਂ ਗਈ।
ਮੈਂ ਮੰਮੀ ਦੀ
ਹੁਣ ਮੇਰੇ ਅੱਖਾਂ ਕਹਿ ਹੋਈ ਮੈਂ ਸੌਂ ਸੌ ਕੇ ਉੱਠਦੀ ਨੂੰ ਮਿਹਣੇ ਦੇਣ ਲੱਗ ਜਾਂਦੇ ਨੇ। ਦੇਖ ਲਾ ਵੀ ਐ ਨਹੀਂ ਹੈਗਾ ਵੀ ਦੇਖ ਲਾ ਵੀ ਹੁਣ ਮੈਂ ਤੁਹਾਡੇ ਘਰ ਦਾ ਕੰਮ ਕਰਦੀ ਆ ਨਾ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ।
ਹਲੋ।
ਓਏ ਡਬਲ ਐਨਕਾਂ ਲਾ ਲਈ ਮੁੰਡੇ ਆ।
ਆ ਅੱਲਾ ਤੈਨੂੰ ਵੱਧ ਦਿੰਦਾ।
ਚਲੋ ਜੀ, ਫਿਰ ਚਾਹ ਬਣਾ ਕੇ ਪਿਲਾਤੀ। ਜਿਹੜੀ ਚਾਹ ਪਿਲਾਈ ਆ ਉਹਦਾ ਤਾਂ ਨਸ਼ਾ ਡਾਊਨ ਵੀ ਕਰਤਾ ਮਿਹਣੇ ਦੇ ਦੇ ਕੇ, ਮਿਹਣੇ ਦੇ ਦੇ ਕੇ ਨਸ਼ਾ ਡਾਊਨ ਕਰਤਾ।
ਪੀਲਾ ਹੋਰ ਹਜੇ ਤੇ। ਆ ਤਾਂ
ਮੈਂ ਨਾ ਦਿਲ ਸਾਡਾ
ਇੰਨੇ ਮਿਹਣੇ ਦਿੰਦੇ ਆ ਇਹ। ਤੇ ਕਹਿੰਦੇ ਕਹਿੰਦੇ ਸੱਸ ਦੀ ਯਾਰ, ਕੋਈ ਕਹਿੰਦਾ ਕਹਿੰਦਾ ਨਾ ਸੱਸ ਆ ਨਾ ਦਰਾਣੀ ਜਠਾਣੀ ਆ, ਹੁਣ ਕਾਹਦਾ ਦੁੱਖ ਆ ਤੈਨੂੰ? ਜਿਹਦੇ ਕੋਲ ਇਹੋ ਜਿਹਾ ਘਰ ਵਾਲਾ ਹੋਵੇ ਨਾ ਜਿਹੋ ਜਿਹਾ ਪਿਆ ਮੇਰੇ ਕੋਲੇ,
ਸਾਰਾ ਟੱਬਰ ਹੀ ਉੱਤੇ।
ਚਾਰ ਜਠਾਣੀਆਂ ਤੇ ਡਬਲ ਦੋ ਸੱਸਾਂ ਦਾ ਮੁਕਾਬਲਾ ਇਕੱਲਾ ਹੀ ਕਰੀ ਜਾਂਦਾ।
ਚਾਰ ਚਟਾਨੀਆਂ
ਜਿਹੜੇ ਜੌਬ ਤੇ ਚਲੇ ਜਾਂਦੇ ਨੇ, ਮਗਰ ਉਹਨਾਂ ਦੀ ਵਾਈਫ ਆਪਦਾ ਘਰ ਦਾ ਕੰਮ ਕਰਦੀਆਂ ਨੇ, ਰੈਸਟ ਕਰਦੀਆਂ ਨੇ, ਜੋ ਵੀ ਆਪਦਾ ਮਨਪਸੰਦੀ ਦਾ ਕੰਮ ਕਰਦੀਆਂ ਨੇ, ਉਹ ਵਧੀਆ ਨੇ।
ਹੁਣ ਮੈਂ 5 ਵਜੇ ਜੌਬ ਤੇ ਚਲੀ ਜਾਣਾ।
ਜਿਨ੍ਹਾਂ ਦੇ ਹਸਬੈਂਡ ਘਰੇ ਨੇ, ਖੇਤੀ ਕਰਦੇ ਨੇ, ਆ ਨੱਕਾ ਜਿਹਾ ਮੋੜ ਕੇ ਘਰੇ ਆ ਜਾਂਦੇ ਨੇ, ਉਹਨਾਂ ਦਾ ਸਮਝ ਲਓ ਸੱਸ, ਦਰਾਣੀ, ਜਠਾਣੀ, ਨਣਦਾਂ।
ਨਾ ਉਹ ਜੌਬ ਹੀ ਨਹੀਂ ਜਿਹੜਾ ਜੱਟ ਸਾਰਿਆਂ ਨੂੰ ਫੜਾਉਂਦਾ।
ਹੱਥ ਖੜੇ।
ਜੱਟ ਘਰ ਵਾਲੀ ਨੂੰ ਵੀ।
ਅੱਗੇ
ਫੋਨ ਵੀ ਭਰ ਗਿਆ ਮੇਰਾ।
ਫੋਨ ਕਿੱਥੇ ਬਣਿਆ ਫੇ? ਵੀਡੀਓ ਗੇਮ ਬਣਦੀ ਹੈ ਬਾਈ।
ਅੱਛਾ, ਵੀਡੀਓ ਬਣਦੀ ਆ, ਮੈਨੂੰ ਦੇਖਦਾ ਨਹੀਂ, ਅੰਨੀ ਹੋ ਗਈ ਮੈਂ ਤਾਂ।
ਅੰਨੀ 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 ਮੇਰੀ ਮੰਮੀ ਹੈਗੀ ਅੰਨੀ।
5 ਵੱਜ ਕੇ, ਗਰਮੀ ਨਹੀਂ ਘਟਦੀ।
ਚੱਲ ਚੱਲੀਏ, ਬਾਅਦ ਚ ਮਿਲਦੇ ਆ ਤੁਹਾਨੂੰ ਬਾਹਰ ਜਾ।
ਰਾਤ
ਟਾਈਮ ਜਿਹੜਾ ਹੋ ਗਿਆ 6:30 ਦਾ ਹੋ ਗਿਆ ਤੇ ਹੁਣ ਆਪਾਂ ਕਰੀਏ ਡਿਨਰ ਦੀ ਤਿਆਰੀ। ਬਹੁਤ ਜ਼ਿਆਦਾ ਗਰਮੀ ਆ, ਪਸੀਨਾ ਬਾਰ-ਬਾਰ ਬਾਰ-ਬਾਰ ਆਈ ਜਾਂਦਾ ਆਈ ਜਾਂਦਾ, ਸਮਝ ਨਹੀਂ ਲੱਗਦੀ ਹੈਗੀ ਵੀ ਕੀ ਕਰਿਆ ਜਾਵੇ। ਤੈਨੂੰ ਕੀ ਹੋ ਗਿਆ?
ਡੈਡੀ ਥੱਪੜ ਮਾਰਿਆ।
ਉਹ ਡੈਡੀ ਬਾਹਰ ਬੈੜੀ ਖੋਲੀ ਫਿਰਦਾ, ਥੱਪੜ ਇਹਦੇ ਅੰਦਰ ਮਾਰਿਆ। ਆਪ ਉਹ ਪਰਦਿਆਂ ਨਾਲ ਖੇਲਦਾ, ਬਾਕਸਿੰਗ ਕਰਦਾ ਲਾ।
ਮਾਸੇ ਨੇ ਗੱਟੀ ਲੈ ਤੇ ਮੈਨੂੰ ਸਾਈਜ਼ ਕੱਟ ਲੈ ਦੇ ਦੇ ਦੀ।
ਆ ਕੋਈ ਵੀ ਚਾਹਵਾਨ ਹੋਵੇ ਵੀ ਬੱਚਿਆਂ ਨੂੰ ਚੀਜ਼ਾਂ ਖਰੀਦ ਕੇ ਲੈਣ ਦੇਣ ਦਾ, ਤਾਂ ਇਹਦੇ ਲਈ ਬਾਕਸਿੰਗ ਕਿੱਟ ਭੇਜ ਸਕਦਾ ਆ।
ਔਰ ਸਾਈਜ਼ ਕੱਟ
ਕੋਰੀਅਰ ਕਰ ਦਿਓ, ਠੀਕ ਆ ਜੀ। ਮੇਰੇ ਨਾਲ ਕੰਟੈਕਟ ਕਰ ਲਿਓ ਇੰਸਟਾਗ੍ਰਾਮ ਤੇ, ਮੈਂ ਤੁਹਾਨੂੰ ਐਡਰੈਸ ਵਗੈਰਾ ਦੱਸ ਦੂੰਗੀ।
ਕਿਹਨੇ ਬੈਠਣਾ ਹਾਂ।
ਕਿਹੜੀ ਕਿੱਟ ਲੈਣੀ ਆ? ਬਾਕਸਿੰਗ ਬਾਕਸਿੰਗ ਕਿੱਟ ਲੈਣੀ ਹੈ ਜੇ ਯਾਰ ਨੇ, ਜੇ ਕੋਈ ਚਾਹਵਾਨ ਹੈਗਾ ਲੈ ਕੇ ਦੇਣ ਦਾ ਤਾਂ ਲੈ ਕੇ ਦੇ ਸਕਦਾ ਆ, ਠੀਕ ਆ ਜੀ।
ਸਭ ਤੋਂ ਬਹੁਤ ਬੁਰਾ ਹਾਲ ਹੋਇਆ।
ਇਹਨਾਂ ਸਕੂਲ ਦੇ ਵਿੱਚ ਬਾਕਸਿੰਗ ਹੋਈ ਸੀ, ਐਥਲੀਟ ਹੋਈਆਂ ਸੀਗੀਆਂ ਤੇ ਇਹਨਾਂ ਦਾ ਖੁਦ ਦਾ ਸਕੂਲ ਕੁੱਟ ਖਾ ਕੇ ਬਹਿ ਗਿਆ ਹਰਿਆਣੇ ਵਾਲਿਆਂ ਦਾ।
ਹਾਰੇ
ਬੱਚੇ ਹਸਪੀਟਲ ਗਏ ਹਰਿਆਣੇ ਵਾਲੇ ਇੰਨਾ।
ਕਈ ਇਹ ਲੱਛਣ ਹੀ ਨੇ ਉਹਨਾਂ ਦੇ, ਦੋ ਬੱਚੇ ਦਿੱਤੇ ਬਸ।
ਹਾਂ, ਇੰਨਾ ਉਹਨਾਂ ਨੇ
ਹਾਰ ਤੇ ਬਹਿ ਗਿਆ ਸੀ ਉਹ, ਹਾਰ ਤੇ ਟੱਪ ਗਏ ਬੱਚੇ, ਟੱਪ ਗਏ।
ਚੰਗਾ ਚੱਲ ਕੰਮ ਕਰਨ ਦੇ। ਲੈ ਦੁੱਧ ਰੱਖੀਏ ਬਾਹਰ ਚੁੱਲ੍ਹੇ ਤੇ ਰੱਖਦੇ ਆ, ਤੇ ਮੈਨੂੰ ਆਦਤ ਬਣ ਗਈ ਇੰਨਾ ਡੱਕੇ ਜਿਹੇ ਪਏ ਨੇ ਉਹ ਜਾਲ ਦਈਏ ਹਨਾ, ਤੇ ਨਾਲੇ ਆਪਾਂ ਪਾਣੀ ਭਰਦੇ ਆ। ਜੁਝਾਰ ਚਲਾਊਗਾ ਮੋਟਰ, ਮੈਂ ਪਾਣੀ ਭਰੂੰਗੀ। ਹੁਣ ਅਸੀਂ ਫਿਲਟਰ ਦਾ ਪਾਣੀ ਪੀਣਾ ਬੰਦ ਕਰਤਾ, ਤੁਹਾਨੂੰ ਪਤਾ ਹੀ ਆ, ਅਸੀਂ ਕਾਫੀ ਟਾਈਮ ਤੋਂ ਬੰਦ ਕੀਤਾ ਹੋਇਆ। ਹੁਣ ਅਸੀਂ ਮੋਟਰ ਚਲਾ ਕੇ ਠੰਡਾ ਪਾਣੀ ਭਰ ਲੈਂਦੇ ਆ। ਉਹ ਕਮਲੇ ਚੱਲ ਮੋਟਰ ਚਲਾ, ਮੈਂ ਲੈ ਕੇ ਆਉਣੀ ਆ ਭਾਂਡੇ। ਸਲਵਾਰ ਮੈਂ ਬਣਾਤੀ ਜਿਹੜੀ ਕੱਲ ਪਰਸੋਂ ਬਣਾਉਂਦੀ ਸੀਗੀ, ਉਹ ਰੈਡੀ ਕਰਤੀ ਸਲਵਾਰ। ਇੱਥੇ ਲਾਈਟ ਜੀ ਵੀਡੀਓ ਨੇ ਇੱਥੇ ਵਧੀਆ।
ਕੀ ਹੋ ਗਿਆ?
ਹਟ ਜਾ ਯਾਰ, ਹਟ ਜਾ, ਤੇਰੇ ਚ ਕੀ ਆ ਗਿਆ ਕਮਲਾਪਨ?
ਕਾਲੇ ਭੂਤ।
ਇਹ ਚ ਕਾਚਾ ਪੀਚਾ ਜਿਹਾ ਸੀਗਾ, ਮੈਂ ਬਸ ਮੂਰੀ ਤੇ ਸਕਰੋਲ ਮਾਰਤੇ। ਇਹ ਚ ਕਿਹੜਾ ਡਿਜ਼ਾਈਨ ਦੇਖਣਾ ਸੀ। ਜ਼ਿਆਦਾ ਭਾਰੀ ਵੀ ਨਹੀਂ ਬਣਾਈ ਸਲਵਾਰ, ਠੀਕ ਠੀਕ ਜੀ ਬਣਾਈ ਆ, ਘਰੇ ਹੀ ਪਾਉਣਾ ਸੂਟ ਆਪਾਂ ਨੇ।
ਕੀ ਬਾਤ ਹੈ ਸੂਟ।
ਦਾ ਜੁਝਾਰ ਨੂੰ ਤਾਂ ਪਸੰਦ ਵੀ ਨਹੀਂ ਆਇਆ ਮੇਰੇ ਸੂਟ, ਇਹਨਾਂ ਨੂੰ ਪਸੰਦ ਜੁਝਾਰ ਨੂੰ ਘੱਟੇ ਆਉਂਦੇ ਆ, ਜਾਣ ਕੇ ਕਹਿੰਦਾ ਹੁੰਦਾ, ਭਾਵੇਂ ਪਾਇਆ ਹੋਇਆ ਸੋਹਣਾ ਹੀ ਲੱਗੇ। ਇਹ ਗਰਮੀ ਦੇ ਵਿੱਚ ਪਾਉਣ ਨੂੰ ਵਧੀਆ ਨਹੀਂਗਾ ਕਲਰ, ਨਾ ਜ਼ਿਆਦਾ ਡਾਰਕ ਆ ਨਾ ਲਾਈਟ ਆ, ਜੈਲੋ ਜਿਹਾ ਵਧੀਆ।
ਇਹ ਵਾਲਾ ਵਧੀਆ।
ਜੈਲੋ ਮੈਂ ਪਾਇਆ ਘੱਟ ਆ, ਹੁਣ ਮੈਂ ਅਲਮਾਰੀ 'ਚ ਰੱਖਤਾ, ਸ਼ਾਇਦ ਇਹ ਪਾਇਆ ਹੀ ਨਹੀਂਗਾ। ਤੇ ਚੱਲ ਭਾਂਡੇ ਲੈ ਕੇ ਚੱਲ ਕੇ ਚੱਲ ਵਾਟਰ ਕੂਲਰ ਚੱਕ ਲਾ।
ਪਾੜਾ ਕਲੀ ਕਲਾ।
ਆਹੋ ਭਾਂਟੇ ਕਲੀ ਕਰ। ਆ ਮੁੰਡੇ ਨੂੰ ਹੌਲੀ ਰੱਖੀ, ਭੰਨ ਨਾ ਦਈ। ਚੂਹੀ ਬਾੜ ਦੇ ਅੰਦਰ ਦਰਵਾਜ਼ਾ ਖੁੱਲਾ ਛੱਡਿਆ ਆ, ਮੋਟਰ ਪਹਿਲਾਂ ਹੀ ਚਲਾਇਆ ਆ। ਹਾਏ ਓਏ ਰੱਬਾ ਮੇਰਿਆ, ਮੈਂ ਹਲੇ ਭਾਂਡੇ ਵਿਹਲੀ ਵੀ ਨਹੀਂ ਕੀਤੇ, ਮੈਂ ਇੱਥੇ ਹੀ ਫਿਰਦੀ ਆ, ਮੋਟਰ ਵੀ ਚਲਾਤੀ। ਉੱਪਰ ਹੀ ਪੈ ਜਾਣਾ। ਤੈਨੂੰ ਕਿਹਨੇ ਕਿਹਾ ਸੀ ਚਲਾਉਣ ਨੂੰ?
ਮੈਨੂੰ ਤੁਸੀਂ ਹੋ ਗਿਆ।
ਹੋ ਗਿਆ, ਉੱਪਰ ਹੀ ਪੈ ਜਾਣਾ ਪਾਣੀ।
ਕਾਤੇ ਮੋਟਾ ਬਾਤ।
ਬਾਲਟੀ ਮੈਂ ਨਹੀਂ ਵਿਹਲੀ ਕਰੀ, ਮੋਟਰ ਬੰਦ ਕਰਕੇ ਪਾਣੀ ਥੋੜੀ ਭਰਨਾ। ਹਾਲੇ ਆਟਾ ਗੁੰਨਣ ਨੂੰ ਭਰਨਾ, ਕਰ ਬੰਦ ਉਹਨੂੰ।
ਠੀਕ ਹੈ।